ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋ ਬਹਲਾਤੀ ਜਾ ਦਾ ਨਾਮ ਹੈ ਸਭ ਪਰਮਦੇ ਨਿਤ ਜਗ ਟੋਟਾ ਸੰਸਾਰ ਮਨ ਮੁਖ ਕਰਮ ਕਮਾਵਣੇ ਹਮੇ ਅੰਧ ਗੁਬਾਰ ਗੁਰਮੁਖ ਅੰਮ੍ਰਿਤ ਪੀਵਣਾ ਨਾਦਿਕ ਸ਼ਬਦ ਵਿਚਾਰ ਵਿਣ ਨਾਮੈ ਸਭ ਪਰਮਦੇ ਨਿਤ ਜਗ ਟੋਟਾ ਸਹਸਾਰ ਮਨ ਮੁਖ ਕਰਮ ਕਮਾਵਣੇ ਹਉਮੈ ਤੁ ਗੁਬਾਰ ਗੁਰਮੁਖ ਅੰਮ੍ਰਿਤ ਪੀਵਣਾ ਨਾਨਕ ਸਬਦ ਵਿਚਾਰ ਮਹਲਾ 3 ਜਾ ਸਹਜੇ ਜਾਗੈ ਸਹਜੇ ਸੁਵੇ ਮਨੁੱਖ ਅੰਦੇਨਾ ਉਸਤਤ ਹੋਐ ਮਦਮੁਖ ਪਰਮੈ ਸਹਿਸਾ ਹੋਐ ਅੰਦਰ ਚਿੰਤਾ ਨੀਂਦ ਨ ਸੁਐ ਗਿਆਨੀ ਜਾਗੈ ਸਵੇ ਸੁਬਾਏ ਨਾ ਇੱਕ ਨਾਮ ਤਤਿਆ ਬਨ ਜਾਉ ਔਰੀ ਸੇਹ ਹਰ ਨਾਮ ਤਿਆਵੈ ਜੋ ਹਰ ਤਿਆ ਆ ਹਰ ਇੱਕ ਤਿਆ ਰਹੇ ਇੱਕ ਇੱਕੋ ਹਰ ਸਤਿਆ ਹਰ ਇੱਕੋ ਵਰਤੈ ਇੱਕ ਇੱਕੋ ਉਤਪੱਤਿਆ ਜੋ ਹਰ ਤਾਮਤ ਆਵੇ ਤਿੰਨ ਡਰ ਸੱਟ ਘੱਟਿਆ ਗੁਰਬੱਤੀ ਦੇਵੇ ਆਪ ਕੁਰਮੁਖ ਹਰ ਜਪਿਆ ਰ ਭਾਉ ਮੱਤੇ ਆਵੇਂ ਤੈਨ ਡਰ ਸੱਟ ਕੰਤੇ ਆ ਗੁਰਮਤੀ ਦੇਵ ਆ ਗੁਰਮੁਖ ਹਰ ਜੱਪਿਆ ਵਾਰਿ ਕ੍ਰਿਤਿ ਕਾ ਖਸਾਸ ਰਾਈ ਰਾਈ ਕ੍ਰਿਤਿ ਕੀ ਭਤੇ